ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਸਾਡਾ ਮਹਾਨ ਨਗਰ ਕੀਰਤਨ ਹੋ ਰਿਹਾ ਤੇ ਦੇਖੋ ਸਾਡੀ ਮਾਂ ਬੋਲੀ ਦਾ ਅਸੀਂ ਕਿੰਨਾ ਪਿਆਰ ਕਰਦੇ ਆ। ਸਾਡੀ ਮਾਂ ਬੋਲੀ ਮੂਹਰੇ ਹੁੰਦੀ ਆ। ਗੁਰੂ ਮਹਾਰਾਜ ਨੇ ਕਿਹਾ, ਬਾਬੇ ਨਾਨਕ ਨੇ, "ਸਭ ਤਉ ਗੁਰੂ ਸੁਰਤ ਧੁਨ ਚੇਲਾ", ਪਰ ਸਾਡਾ ਸ਼ਬਦ ਅੱਜ ਮਗਰ ਚੱਲ ਰਿਹਾ, ਮਗਰੋਂ ਧੱਕਾ ਲਾ ਰਿਹਾ। ਆਓ ਤੁਹਾਨੂੰ ਸਾਰਿਆਂ ਨੂੰ ਨਗਰ ਕੀਰਤਨ ਦੇ ਦ੍ਰਿਸ਼ ਦਿਖਾਉਂਦੇ ਆ ਤੇ ਨਾਲੇ ਸਾਡੇ ਭਾਈ ਤਰਸੇਮ ਸਿੰਘ ਜੀ ਤੋਂ ਕੁਛ ਬੋਲ ਬੋਲਣਗੇ। ਬੋਲੋ ਭਾਈ ਤਰਸੇਮ ਸਿੰਘ ਜੀ, ਜਿਹੜੇ ਊੜੇ ਆੜੇ ਦੇ ਗਰੁੱਪ ਦੇ ਮਹਾਨ ਸਾਡੇ ਲੀਡਰ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਉਸ ਤੋਂ ਬਾਅਦ ਆ ਬੱਚਿਆਂ ਲਈ ਅਸੀਂ ਉਪਰਾਲਾ ਕਰਦੇ ਆਂ, ਹਰ ਇੱਕ ਗੁਰੂ ਘਰ ਜਾ ਕੇ ਬੈਗ ਵੰਡਦੇ ਆਂ, ਕਾਇਦੇ ਦਿੰਦੇ ਆਂ ਊੜੇ ਆੜੇ ਵਾਲੇ। ਪਰ ਆਪਣੇ ਮਾਤਾ ਪਿਤਾ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜਨਾ ਚਾਹੀਦਾ, ਕਿਉਂਕਿ ਆਪਣੀ ਭਾਸ਼ਾ ਆ ਜਿਹੜੀ, ਇਹ ਬਹੁਤ ਜ਼ਰੂਰੀ ਆ। ਜਿੱਥੇ ਵੀ ਆਪਾਂ ਰਹੀਏ, ਆਪਣੀ ਭਾਸ਼ਾ ਨੂੰ ਜ਼ਰੂਰ ਪ੍ਰਫੁੱਲਤ ਕਰਨਾ ਚਾਹੀਦਾ। ਤੇ ਇਹਨਾਂ ਨੂੰ, ਬੱਚਿਆਂ ਨੂੰ ਸੇਧ ਦੇਣੀ ਚਾਹੀਦੀ ਆ ਕਿ ਹਾਂ ਬਈ, ਇਹ ਸਾਡੀ ਕਲਚਰ ਵਾ, ਸਾਡਾ ਬੋਲੀ ਆ, ਸਾਡਾ ਸਾਰਾ ਕੁਝ ਆਹ ਹੀ ਆ, ਵਿਰਸਾ ਆ। ਆਪਾਂ ਇਹ ਵਿਰਸੇ ਨੂੰ ਬਹੁਤ ਸਾਂਭ ਕੇ ਰੱਖਣਾ ਚਾਹੀਦਾ ਆਪਾਂ ਨੂੰ। ਹੋਰ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।